ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚੱਲ ਰਹੀ ਅੰਦਰੂਨੀ ਕਲੇਸ਼ ਦੇ ਵਿਚਾਲੇ ਅੱਜ ਸੰਤ ਲੌਂਗੋਵਾਲ ਦੀ ਬਰਸੀ ਦੇ ਉੱਪਰ ਲੌਂਗੋਵਾਲ ਦੇ ਵਿੱਚ ਕਾਨਫਰੰਸਾਂ ਰੱਖੀਆਂ ਹੋਈਆਂ। ਖਾਸ ਗੱਲ ਇਹ ਹੈ ਕਿ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਿੱਥੇ ਪਹੁੰਚ ਰਹੇ ਨੇ ਕਾਨਫਰੰਸ ਦੇ ਲਈ, ਤਾਂ ਦੂਸਰੇ ਪਾਸੇ ਬਾਗੀ ਧੜੇ ਦੇ ਲੀਡਰ ਵੀ ਲੌਂਗੋਵਾਲ ਦੇ ਵਿੱਚ ਕਾਨਫਰੰਸ ਕਰਨ ਜਾ ਰਹੇ ਨੇ ਔਰ ਕਿਹਾ ਜਾ ਰਿਹਾ ਹੈ ਕਿ ਦੋਵਾਂ ਦੇ ਵੱਲੋਂ ਇੱਕ ਦੂਸਰੇ ਤੋਂ ਵੱਧ ਇਕੱਠ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਬੀਤੇ ਕਈ ਦਿਨਾਂ ਤੋਂ ਦੋਵਾਂ ਦੇ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ ਕਿ ਇੱਥੇ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਜਾਵੇ। ਇਸੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਫੋਨ ਲਾਈਨ ਤੇ ਵਨੀਤ ਜੁੜੇ ਹੋਏ ਨੇ। ਵਨੀਤ, ਦੋਵਾਂ ਧੜਿਆਂ ਦੇ ਵੱਲੋਂ ਅੱਜ ਲੌਂਗੋਵਾਲ ਦੇ ਵਿੱਚ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ, ਸਿਆਸੀ ਕਾਨਫਰੰਸਾਂ ਮੰਨੀਆਂ ਜਾ ਰਹੀਆਂ, ਵਾਕਈ ਦੇ ਵਿੱਚ ਕੀ ਕੁਝ ਰਹਿਣ ਵਾਲਾ ਹੈ?
ਦੇਖੋ, ਸਿੱਧੇ ਤੌਰ ਤੇ ਜੇਕਰ ਇਨ ਕਾਨਫਰੰਸਾਂ ਦੀ ਗੱਲ ਕਰੀਏ, ਪੋਲੀਟੀਕਲ ਮਾਇਨੇ ਜਿਹੜੇ ਨੇ ਆਹ ਕਾਨਫਰੰਸਾਂ ਵੱਡੇ ਪੱਧਰ ਤੇ ਕਰਦੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਸੰਤ ਹਰਚਰਨ ਸਿੰਘ ਲੌਂਗੋਵਾਲ ਦੀ ਬਰਸੀ ਹੈ ਅੱਜ, ਔਰ ਉਹ ਬਰਸੀ ਮਨਾਉਣ ਲਈ ਉੱਥੇ ਕਾਨਫਰੰਸ ਜਿਹੜੀ ਹੈ ਹਰ ਸਾਲ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਕੀਤੀ ਜਾਂਦੀ ਹੈ।
ਹੂੰ ਹੂੰ ਹੂੰ
ਲੇਕਿਨ ਇਸ ਵਾਰ ਬਾਗੀ ਧੜਾ ਜਿਹੜਾ ਉਹ ਵੀ ਕਾਨਫਰੰਸ ਕਰਦਾ ਨਜ਼ਰ ਆ ਰਿਹਾ।
ਹੂੰ
ਉਹਨਾਂ ਦੀ ਤਰਫੋਂ ਵੀ ਲੋਕੇਸ਼ਨ ਜਿਹੜੀ ਹੈ, ਥਾਂ ਜਿਹੜੀ ਹੈ ਉਹ ਫਾਈਨਲ ਕਰ ਦਿੱਤੀ ਗਈ ਹੈ ਤੇ ਪਿਛਲੇ ਕਾਫੀ ਦਿਨਾਂ ਤੋਂ ਦੋਨੋਂ ਹੀ ਧੜੇ ਜਿਹੜੇ ਨੇ ਲਗਾਤਾਰ ਜ਼ੋਰ ਲਗਾ ਰਹੇ ਨੇ।
ਹੂੰ ਜੀ।
ਹਾਲਾਂਕਿ ਬਾਗੀ ਧੜੇ ਦੀ ਗੱਲ ਕਰੀਏ, ਉਹਨਾਂ ਦੀ ਤਰਫੋਂ ਪਹਿਲਾਂ ਹੀ ਅਨਾਉਂਸ ਕਰ ਦਿੱਤਾ ਗਿਆ ਸੀ ਕਿ ਉਹ ਆ ਸਮਾਗਮ ਮਨਾਉਂਦੇ ਹੋਏ ਨਜ਼ਰ ਆਉਣਗੇ।
ਹੂੰ
ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਸ ਦੀ ਤਰਫੋਂ ਵੀ ਸਮਾਗਮ ਨੂੰ ਲੈ ਕੇ ਜਿਹੜੀ ਜਾਣਕਾਰੀ ਉਹ ਸਾਂਝੀ ਕੀਤੀ ਗਈ ਸੀ ਔਰ ਅੱਜ ਦੋਨੋਂ ਹੀ ਇੱਕ ਦੂਜੇ ਦੇ ਸਾਹਮਣੇ ਹੋਣਗੇ।
ਹੂੰ ਹੂੰ ਹੂੰ
ਦੋਨੋਂ ਹੀ ਜਿਹੜੇ ਨੇ ਉਹ ਲੌਂਗੋਵਾਲ ਦੇ ਵਿੱਚ ਪੋਲੀਟੀਕਲ ਕਾਨਫਰੰਸ ਕਰਨ ਜਾ ਰਹੇ ਨੇ। ਹਾਲਾਂਕਿ ਇਸ ਪੋਲੀਟੀਕਲ ਕਾਨਫਰੰਸ ਦੇ ਵਿਸ਼ੇ ਦੀ ਗੱਲ ਕਰੀਏ ਤੇ ਇਸ ਦੇ ਵਿੱਚ ਸੰਤ ਲੌਂਗੋਵਾਲ ਦੇ ਜਿਹੜਾ ਜਿਹੜਾ ਜੀਵਨ ਰਿਹਾ ਉਸ ਦੇ ਉੱਪਰ ਤੇ ਜਿੱਥੇ ਕਹਿ ਸਕਦੇ ਆ ਕਿ ਬਿਆਨ ਹੁੰਦੇ ਨਜ਼ਰ ਆਉਣਗੇ, ਉਸ ਦੇ ਉੱਪਰ ਤੇ ਪ੍ਰਕਾਸ਼ ਪਾਇਆ ਜਾਊਗਾ।
ਹੂੰ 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 ਹੂੰ
ਨਾਲੋਂ ਨਾਲ ਇੱਕ ਦੂਜੇ ਦੇ ਉੱਪਰ ਵੀ ਜਿਹੜਾ ਕਹਿ ਸਕਦੇ ਆ ਕਿ ਛੀਟਾਕਸੀ ਜਾਂ ਫਿਰ ਬਿਆਨਬਾਜ਼ੀਆਂ ਜਿਹੜੀਆਂ ਨੇ ਉਹ ਜ਼ਰੂਰ ਵੇਖਣ ਨੂੰ ਮਿਲ ਸਕਦੀਆਂ ਨੇ।
ਹੂੰ
ਕੱਲ ਵੀ ਅਸੀਂ ਰੱਖੜ ਪੁੰਨਿਆ ਦੇ ਵਿੱਚ ਜਿਸ ਢੰਗ ਦੇ ਨਾਲ ਵੇਖਿਆ ਕਿ ਉੱਥੇ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਜਿਸ ਢੰਗ ਦੇ ਨਾਲ ਆਕਰਾਮਕ ਹੁੰਦੇ ਨਜ਼ਰ ਆਏ ਬਾਗੀਆਂ ਦੇ ਉੱਪਰ, ਉਹਨਾਂ ਦੇ ਜਿਹੜੇ ਬਿਆਨ ਸੀ, ਤੇ ਲਾਜ਼ਮੀ ਜਿਹੀ ਗੱਲ ਹੈ ਕਿ ਅੱਜ ਵੀ ਕੁਝ ਇਸੇ ਤਰ੍ਹਾਂ ਦੇ ਬਿਆਨ ਜਿਹੜੇ ਨੇ ਉਹ ਸਾਹਮਣੇ ਆ ਸਕਦੇ ਨੇ ਔਰ ਬਾਗੀ ਧੜਾ ਜਿਹੜਾ ਉਹ ਬਿਕਰਮ ਮਜੀਠੀਆ ਸਣੇ ਸੁਖਬੀਰ ਸਿੰਘ ਬਾਦਲ ਔਰ ਹੋਰ ਲੀਡਰਾਂ ਨੂੰ ਘੇਰਦਾ ਹੋਇਆ ਵੀ ਨਜ਼ਰ ਆ ਸਕਦਾ ਹੈ।
ਬਿਲਕੁਲ ਬਿਲਕੁਲ ਹੂੰ ਹੂੰ ਬਿਲਕੁਲ ਹੂੰ
ਜੀ,
ਵਨੀਤ, ਕੀ ਇਸ ਨੂੰ ਸ਼ਕਤੀ ਪ੍ਰਦਰਸ਼ਨ ਵੀ ਮੰਨਿਆ ਜਾ ਸਕਦਾ? ਕਿਉਂਕਿ ਜਦੋਂ ਕੁਝ ਦਿਨ ਪਹਿਲਾਂ ਬਾਗੀ ਧੜੇ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਸੁਖਬੀਰ ਬਾਦਲ ਨੂੰ ਬਤੌਰ ਪ੍ਰਧਾਨ ਜਿਹੜੇ ਆ ਉਹ ਅਕਾਲੀ ਵਰਕਰ ਮੰਨਣ ਨੂੰ ਤਿਆਰ ਨਹੀਂ ਹੈ, ਤੇ ਕਿਤੇ ਨਾ ਕਿਤੇ ਲੱਗਦਾ ਕਿ ਇਹ ਸ਼ਕਤੀ ਪ੍ਰਦਰਸ਼ਨ ਵੀ ਹੋ ਸਕਦਾ ਹੈ, ਇਹ ਦਿਖਾਉਣ ਦੀ ਕੋਸ਼ਿਸ਼ ਵੀ ਹੋ ਸਕਦੀ ਹੈ।
ਲਾਜ਼ਮੀ ਜੀ ਗੱਲ ਹੈ। ਦੇਖੋ, ਜਦੋਂ ਜਦੋਂ ਇੱਕ ਥਾਂ ਦੇ ਉੱਪਰ ਦੋਨੋਂ ਹੀ ਜਿਹੜੇ ਦੋਨੋਂ ਹੀ ਧੜੇ ਖੜੇ ਹੈ ਤੇ ਫਿਰ ਇਸ ਨੂੰ ਸ਼ਕਤੀ ਪ੍ਰਦਰਸ਼ਨ ਦਾ ਦੇ ਸਕਦੇ ਆ।
ਹੂੰ
ਲੇਕਿਨ ਸੰਤ ਲੌਂਗੋਵਾਲ ਦੀ ਬਰਸੀ ਹੈ ਤੇ ਇਸ ਦੇ ਵਿੱਚ ਇਸ ਨੂੰ ਸ਼ਕਤੀ ਪ੍ਰਦਰਸ਼ਨ ਕਰਨਾ ਜਾਂ ਕਹਿਣਾ ਮੁਨਾਸਿਬ ਨਹੀਂ ਹੋਏਗਾ।
ਹੂੰ
ਹਾਲਾਂਕਿ ਜੇਕਰ ਦੋਨੋਂ ਪਾਰਟੀਆਂ ਇਸ ਇਰਾਦੇ ਦੇ ਨਾਲ ਉੱਥੇ ਇਕੱਠੀਆਂ ਹੁੰਦੀਆਂ ਨਜ਼ਰ ਆਉਂਦੀਆਂ ਹੈ ਕਿ ਉਹ ਇੱਕ ਦੂਜੇ ਵੱਧ ਇਕੱਠ ਕਰਕੇ ਸ਼ਕਤੀ ਪ੍ਰਦਰਸ਼ਨ ਕਰਨਗੀਆਂ ਤੇ ਫਿਰ ਕਿਤੇ ਨਾ ਕਿਤੇ ਇਸ ਦੇ ਸਿਆਸੀ ਮਾਇਨੇ ਪਲਟਦੇ ਹੋਏ ਨਜ਼ਰ ਆਉਣ।
ਹੂੰ ਹੂੰ ਹੂੰ
ਬਰਸੀ ਵੇਲੇ ਜੇਕਰ ਤੁਸੀਂ ਇਕੱਠੇ ਹੋਏ ਹੋ, ਸੰਤ ਲੌਂਗੋਵਾਲ ਨੂੰ ਤੁਸੀਂ ਸ਼ਰਧਾਂਜਲੀ ਦੇਣ ਲਈ ਉੱਥੇ ਇਕੱਠੇ ਹੋਏ ਹੋ, ਤੇ ਫਿਰ ਇਸ ਤਰ੍ਹਾਂ ਦੀ ਰਾਜਨੀਤੀ ਜਿਹੜੀ ਹੈ ਉਸਦੀ ਕੋਈ ਜਗ੍ਹਾ ਰਹਿ ਨਹੀਂ ਜਾਂਦੀ ਬਿਲਕੁਲ।
ਹੂੰ ਉਹ ਸਹੀ ਨਹੀਂ ਹੈ। ਹੂੰ
ਤੇ ਲੇਕਿਨ ਦੇਖਣ ਵਾਲਾ ਹੋਏਗਾ ਕਿ ਸਮਾਂ ਔਰ ਹਾਲਾਤ ਕੀ ਕਹਿੰਦੇ ਨੇ, ਕਿਆ ਉੱਥੇ ਵਾਕਈ ਸ਼ਕਤੀ ਪ੍ਰਦਰਸ਼ਨ ਹੁੰਦਾ?
ਹੂੰ ਕੀ ਕਹਿੰਦਾ? ਬਿਲਕੁਲ।
ਕਿਉਂਕਿ ਇੱਕ ਪਾਸੇ ਆਹ ਕੱਲੀ ਕੱਲਾ ਸਮਾਗਮ ਆ ਨਹੀਂ, ਬਰਸੀ ਵਾਲਾ ਸਮਾਗਮ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇੱਕ ਡੈਲੀਗੇਟ ਇਜਲਾਸ ਹੈ ਉਸ ਨੂੰ ਲੈ ਕੇ ਵੀ ਦੋਨੋਂ ਪਾਰਟੀਆਂ ਜਿਹੜੀਆਂ ਨੇ, ਦੋਨੋਂ ਧੜੇ ਜਿਹੜੇ ਨੇ ਆਮਨੇ ਸਾਹਮਣੇ ਨੇ, ਕਿਉਂਕਿ ਇੱਕ ਪਾਸੇ ਡੈਲੀਗੇਟ ਇਜਲਾਸ ਬੁਲਾਉਣ ਦੀ ਗੱਲ ਜਿਹੜੀ ਹੈ ਉਹ ਸੁਖਦੇਵ ਸਿੰਘ ਢੀਂਡਸਾ ਨੇ ਕੀਤੀ ਸੀ, ਦੂਜੇ ਪਾਸੇ ਡੈਲੀਗੇਟ ਸੈਸ਼ਨ ਬੁਲਾਉਣ ਦੀ ਗੱਲ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਵੀ ਕੀਤੀ ਗਈ ਹੈ।
ਹੂੰ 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 ਹੂੰ
ਯਾਨੀ ਕਈ ਮੌਕਿਆਂ ਦੇ ਉੱਪਰ ਦੋਨੋਂ ਹੀ ਧੜੇ ਜਿਹੜੇ ਨੇ ਇੱਕ ਦੂਜੇ ਦੇ ਆਮਨੇ ਸਾਹਮਣੇ ਹੋਣਗੇ ਔਰ ਲਾਜ਼ਮੀ ਜਿਹੀ ਗੱਲ ਹੈ, ਆਮਨੇ ਸਾਹਮਣੇ ਜਦੋਂ ਵੀ ਹੁੰਦੇ ਨੇ ਤੇ ਉਸ 'ਚ ਸ਼ਕਤੀ ਪ੍ਰਦਰਸ਼ਨ ਵੀ ਹੁੰਦਾ ਔਰ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀਆਂ ਵੀ ਵੇਖਣ ਨੂੰ ਮਿਲਦੀਆਂ ਨੇ।
ਬਿਲਕੁਲ, ਬਿਆਨਬਾਜ਼ੀ ਹੁੰਦੀ ਹੈ।
ਜੀ।
ਬਿਲਕੁਲ, ਤਾਂ ਧੰਨਵਾਦ ਮਨੀ ਤਮਾਮ ਜਾਣਕਾਰੀ ਦੇ ਲਈ। ਤੇ ਅੱਜ ਲੌਂਗੋਵਾਲ ਦੇ ਵਿੱਚ ਵਾਕਿਆ ਦੇ ਵਿੱਚ ਦੇਖਣਾ ਹੋਵੇਗਾ ਕਿ ਅੱਜ ਦੀਆਂ ਇਹ ਦੋਵੇਂ ਕਾਨਫਰੰਸਾਂ ਕੀ ਕੁਝ ਇਹਨਾਂ ਇਸ ਦੌਰਾਨ ਖਾਸ ਰਹਿਣ ਵਾਲਾ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮੌਕੇ ਅੱਜ ਲੌਂਗੋਵਾਲ ਦੇ ਵਿੱਚ ਦੋ ਕਾਨਫਰੰਸਾਂ ਹੋਣ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹੀ ਇੱਥੇ ਇਕੱਠੇ ਹੁੰਦੇ ਸੀ, ਪਰ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਨਾਲ ਹੀ ਇਸੇ ਦਲ ਤੋਂ ਵੱਖ ਹੋਇਆ ਧੜਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦੇ ਵੱਲੋਂ ਵੀ ਕਾਨਫਰੰਸ ਕੀਤੀ ਜਾਣੀ ਹੈ। ਦੋਵਾਂ ਦੀਆਂ ਸਟੇਜਾਂ ਵੱਖੋ ਵੱਖ ਹੋਣਗੀਆਂ, ਇੱਕ ਦੂਸਰੇ ਤੇ ਬਿਆਨਬਾਜ਼ੀ ਵੀ ਹੋਏਗੀ। ਬੀਤੇ ਦਿਨ ਰੱਖੜ ਪੁੰਨਿਆ ਵਾਲੇ ਦਿਨ ਬਾਬਾ ਬਕਾਲਾ ਸਾਹਿਬ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਿਆਸੀ ਕਾਨਫਰੰਸ ਜਿਹੜੀ ਕੀਤੀ ਗਈ ਸੀ, ਜਿੱਥੇ ਖਾਸ ਤੌਰ ਤੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਮਜੀਠੀਆ ਇਸ ਥਾਂ ਤੇ ਪਹੁੰਚੇ ਹੋਏ ਸੀ, ਜਿਨ੍ਹਾਂ ਦੇ ਵੱਲੋਂ ਖਾਸ ਕਰਕੇ ਬਿਕਰਮ ਮਜੀਠੀਆ ਦੇ ਵੱਲੋਂ ਕਈ ਸਵਾਲ ਜਿਹੜੇ ਉਹ ਚੁੱਕੇ ਗਏ, ਕਈ ਤਿੱਖੇ ਬਿਆਨ ਜਿਹੜੇ ਨੇ ਉਹ ਬਾਗੀ ਧੜੇ ਨੂੰ ਲੈ ਕੇ ਦਿੱਤੇ ਗਏ ਸੀ। ਤਾਂ ਅੱਜ ਵੀ ਇਹੀ ਕੁਝ ਰਹਿਣ ਦੀ ਉਮੀਦ ਤੇ ਜਤਾਈ ਜਾ ਰਹੀ ਹੈ। ਤੇ ਦੂਸਰੇ ਪਾਸੇ ਇਹ ਵੀ ਕਿਆਸ ਲਗਾਏ ਜਾ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਬਾਗੀ ਧੜੇ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦਾ ਵਿਰੋਧ ਕੀਤਾ ਜਾਂ ਉਹਨਾਂ ਨੂੰ ਬਤੌਰ ਪ੍ਰਧਾਨ ਹਟਾਏ ਜਾਣ ਦਾ ਜਿਹੜੀ ਆ ਉਹ ਮੰਗ ਕੀਤੀ ਹੈ, ਤੇ ਉਸ ਨੂੰ ਲੈ ਕੇ ਇਹ ਵੀ ਕਿਆਸ ਲਗਾਏ ਜਾ ਰਹੇ ਨੇ ਕਿ ਸ਼ਾਇਦ ਇਹ ਜਿਹੜੀ ਅੱਜ ਦੀ ਕਾਨਫਰੰਸ ਹੈ ਉਹ ਸ਼ਕਤੀ ਪ੍ਰਦਰਸ਼ਨ ਵੀ ਹੋ ਸਕਦਾ, ਜਿਸ ਦੇ ਵਿੱਚ ਵੱਧ ਤੋਂ ਵੱਧ ਇਕੱਠ ਕਰਨ ਦੇ ਲਈ ਦੋਵਾਂ ਧੜਿਆਂ ਦੇ ਵੱਲੋਂ ਬੀਤੇ ਕਈ ਦਿਨਾਂ ਤੋਂ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ। ਪਰ ਫਿਲਹਾਲ ਇਹੀ ਕਿਹਾ ਜਾ ਸਕਦਾ ਹੈ ਕਿ ਅੱਜ ਸੰਤ ਲੌਂਗੋਵਾਲ ਦੀ ਬਰਸੀ ਹੈ, ਜਿਸ ਨੂੰ ਲੈ ਕੇ ਇਹ ਕਾਨਫਰੰਸਾਂ ਹੋਣੀਆਂ ਨੇ ਤੇ ਇਸ ਦੌਰਾਨ ਕੇਂਦਰ ਜਿਹੜਾ ਉਹ ਸੰਤ ਹਰਚੰਦ ਸਿੰਘ ਲੌਂਗੋਵਾਲ ਦਾ ਜੀਵਨ ਰਹੇਗਾ, ਪਰ ਇਸ ਤੋਂ ਇਲਾਵਾ ਸਿਆਸੀ ਹੋਰ ਕੀ ਕੁਝ ਹੁੰਦਾ ਉਹ ਦੇਖਣ ਵਾਲੀ ਗੱਲ ਹੋਏਗੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।